ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ Tirath Singh Pinnacle, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ, ਜਿਹੜੇ ਖੁਦ ਯੂਕੇ ਦੇ ਵਿੱਚ ਪੜ੍ਹ ਕੇ ਆਏ ਨੇ, ਬਹੁਤ ਵੱਡੀ ਗਿਣਤੀ 'ਚ ਵਿਦਿਆਰਥੀਆਂ ਨੂੰ ਐਡਵਾਈਸ ਕਰਦੇ ਨੇ, ਸਾਡੇ ਨਾਲ ਮੌਜੂਦ ਨੇ। ਵਿਸ਼ਾ ਬੜਾ ਇੰਪੋਰਟੈਂਟ ਹੈ। ਇੱਕ ਜਨਵਰੀ ਤੋਂ ਬਾਅਦ ਕੈਨੇਡਾ ਬਹੁਤ ਜ਼ਿਆਦਾ ਮਹਿੰਗਾ, ਕੈਨੇਡਾ ਦੇ ਹਾਲਾਤ ਬਹੁਤੇ ਚੰਗੇ ਨਹੀਂ। ਇਹ ਤੀਰਥ ਜੀ ਹਮੇਸ਼ਾ ਕਹਿੰਦੇ ਨੇ ਕਿ ਜੇ ਤੁਸੀਂ ਸੌਖੇ ਜਾ ਸਕਦੇ ਹੋ ਕੈਨੇਡਾ ਪੜ੍ਹਨ ਤੇ ਜਾਓ, ਘਰ ਵੇਚ ਕੇ ਨਾ ਜਾਓ, ਜ਼ਮੀਨਾਂ ਵੇਚ ਕੇ ਨਾ ਜਾਓ। ਸੋ Australia 'ਚ ਵੀਜ਼ੇ ਬਹੁਤ ਜ਼ਿਆਦਾ ਘਟੇ ਨੇ, Australia 'ਚ ਮਹਿੰਗਾਈ ਵਧੀ ਹੈ, ਕੈਨੇਡਾ 'ਚ ਕੰਮ ਘਟ ਗਿਆ, ਮਹਿੰਗਾਈ ਵਧ ਗਈ, ਯੂਕੇ ਨੇ ਵੀ ਬਹੁਤ ਜ਼ਿਆਦਾ ਸਖਤੀ ਕਰਤੀ। ਹੁਣ ਵਿਦਿਆਰਥੀਆਂ ਲਈ ਰਾਹ ਕਿਹੜੇ ਨੇ ਜਿਹੜੇ ਵਿਦੇਸ਼ ਜਾ ਕੇ ਪੜ੍ਹਨਾ ਚਾਹੁੰਦੇ ਨੇ? ਕੀ ਯੂਕੇ, Australia ਜਾਂ ਕੈਨੇਡਾ ਬਿਨਾਂ ਬਾਕੀ ਦੁਨੀਆ ਪੰਜਾਬੀਆਂ ਲਈ ਖਤਮ ਹੈ ਜਾਂ ਸੰਭਾਵਨਾਵਾਂ ਨੇ? ਇਹਦੇ ਤੇ ਗੱਲ ਕਰਾਂਗੇ ਤੀਰਥ ਜੀ ਨਾਲ। ਤੀਰਥ ਜੀ, ਸਤਿ ਸ਼੍ਰੀ ਅਕਾਲ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੀਰਥ ਜੀ। ਇੱਕ ਵੇਲਾ ਸੀ ਸਾਡੇ ਵਿਦਿਆਰਥੀ ਯੂਰਪ ਵੀ ਜਾਂਦੇ ਸੀ। ਯੂਰਪ ਦੀਆਂ ਬਹੁਤ ਕੰਟਰੀਜ਼ ਨੇ, ਸ਼ੈਨਗਨ ਕੰਟਰੀਜ਼ ਨੇ, ਬਹੁਤ ਘੱਟ ਪੈਸੇ 'ਚ ਬਹੁਤ ਚੰਗੀ ਪੜ੍ਹਾਈ ਹੁੰਦੀ ਹੈ, ਸਾਡੇ ਬੱਚੇ ਵੀ ਬਹੁਤ ਜ਼ਿਆਦਾ ਸੈਟਲਡ ਨੇ। ਜਰਮਨੀ ਹੈ, ਲਾਟਵੀਆ ਵਰਗੀਆਂ ਕੰਟਰੀਜ਼ ਨੇ, ਇਟਲੀ ਹੈ ਔਰ ਹੋਰ ਬਹੁਤ ਸਾਰੀਆਂ ਕੰਟਰੀਜ਼ ਨੇ, ਆਸਟਰੀਆ ਹੈ, ਨਿਊਜ਼ੀਲੈਂਡ ਹੈ। ਨਿਊਜ਼ੀਲੈਂਡ ਵੀ, ਭਾਵੇਂ ਨਿਊਜ਼ੀਲੈਂਡ ਦੀ ਫੀਸ ਥੋੜ੍ਹੀ ਜ਼ਿਆਦਾ ਹੈ, ਪਰ ਉੱਥੇ ਵੀ ਬਹੁਤ ਅੱਛੀਆਂ ਸੰਭਾਵਨਾਵਾਂ ਨੇ। ਪਰ ਸਾਡੇ Indian ਸਟੂਡੈਂਟਸ ਨੇ Australia, ਯੂਕੇ ਤੇ ਕੈਨੇਡਾ ਤੋਂ ਬਿਨਾਂ ਰੁਖ ਹੀ ਨਹੀਂ ਕੀਤਾ ਦੂਜੇ ਮੁਲਕਾਂ ਦਾ। ਕੀ ਹੁਣ ਉਹਨਾਂ ਮੁਲਕਾਂ ਵੱਲ ਵੀ ਵਿਦਿਆਰਥੀ ਦੁਬਾਰਾ ਰੁਖ ਕਰਨਗੇ, ਮਜਬੂਰੀ ਬਣ ਜਾਏਗੀ?
ਸਰ, ਸਭ ਤੋਂ ਪਹਿਲਾਂ ਤਾਂ ਨਾ ਮੇਰੀ ਹਰ ਦਰਸ਼ਕ ਜਿਹੜਾ ਵੀ ਇਹ ਸ਼ੋਅ ਸੁਣ ਰਿਹਾ ਨਾ, ਤੇ ਮੈਂ ਤਾਂ ਕਹੂੰਗਾ ਕਿ ਇਹ ਇੱਕ ਨਾ ਮੈਂ ਆਪਣੇ ਵਪਾਰ ਆ ਮੇਰਾ, ਬੱਚੇ ਬਾਹਰ ਭੇਜਣਾ, ਮੇਰੇ ਵੀ ਸਾਰੇ ਖਰਚੇ ਘਰ ਦੇ ਉੱਥੋਂ ਚੱਲਦੇ ਆ। ਬਟ ਹਾਂ, ਬੱਚਿਆਂ ਨੇ ਬਹੁਤ ਪਿਆਰ ਕਰਦੇ ਆ। ਕਿਉਂ ਕਰਦੇ ਆ ਕਿ ਹਮੇਸ਼ਾ ਅਸੀਂ ਬੱਚਿਆਂ ਨੂੰ ਉਹ ਸਲਾਹ ਦਿੱਤੀ ਜੋ ਅਸੀਂ ਆਪਣੇ ਬੱਚਿਆਂ ਨੂੰ ਦਈਏ। ਤੇ ਅੱਜ ਮੈਂ ਕਹਿਣਾ ਚਾਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਮੇਰੀ ਰਿਕੁਐਸਟ ਆ, ਚਾਹੇ ਔਖੇ ਹੋਵੋ ਚਾਹੇ ਸੌਖੇ ਹੋਵੋ, ਆਪਣੀ ਜ਼ਮੀਨ ਵੇਚ ਕੇ ਬਿਲਕੁਲ ਵੀ ਇੱਥੋਂ ਕੋਈ ਵੀ ਬੱਚਾ ਨਾ ਜਾਵੇ। ਕਿਉਂਕਿ ਨਾ ਹਾਂ, ਮੈਨੂੰ ਸਰ ਇੱਕ ਮੌਕਾ ਮਿਲਿਆ ਸੀਗਾ ਜਿੱਥੇ ਕਿ ਆਪਣੇ ਸਰਕਾਰੀ ਅਦਾਰੇ ਵੀ ਸਾਹਮਣੇ ਆਏ ਹੋਏ ਸੀਗੇ, ਤੇ ਉੱਥੇ ਵੀ ਮੈਂ ਇਹੀ ਰਿਕੁਐਸਟ ਕੀਤੀ ਕਿ ਇਸ ਵੇਲੇ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉੱਥੇ ਬੱਚਿਆਂ ਨੂੰ ਕੋਈ ਫੈਸਿਲਿਟੀ ਦੇਵੇ ਕਿ ਲੋਨ ਦੀ।
ਨਾ ਘਰ ਵਿੱਚ।
ਮੈਂ ਕਹਿੰਦਾ ਲੋਨ ਚੱਕ ਕੇ ਜਾਓ, ਉਹਦਾ ਵਿਆਜ ਇੰਨਾ ਘੱਟ ਆ ਨਾ, ਮੈਂ ਤਾਂ ਕਹੂੰਗਾ ਜਿਹੜਾ ਕਿ ਬੇਅਰੇਬਲ ਆ, ਬੰਦਾ ਸਹਿ ਸਕਦਾ ਵਾ। ਸੋ ਉਹ ਲੈ ਕੇ ਤੁਸੀਂ ਬਾਹਰ ਜਾਓ, ਕਿਸੇ ਵੀ ਕੰਟਰੀ ਜਾਣਾ, ਚਾਹੇ ਕੈਨੇਡਾ ਵੀ ਜਿਹਨੇ ਜਾਣਾ ਜਾਣਾ ਹੀ ਆ ਸਰ, ਚਾਹੇ ਮਹਿੰਗਾ ਹੋਇਆ, Australia ਉੱਦਾਂ ਸਖਤ ਆ, ਯੂਕੇ ਦੀਆਂ ਪਾਲਿਸੀਜ਼ ਸਪਾਊਸ ਨੂੰ ਉੱਦਾਂ ਲੈ ਕੇ ਚੇਂਜ ਹੋ ਰਹੀਆਂ, ਦੂਜੇ ਪਾਸੇ ਵੀ ਸਟ੍ਰਿਕਟ ਹੋ ਰਿਹਾ। ਤੇ ਫਿਰ ਇਹ ਵੀ ਦੱਸੂੰਗਾ ਕਿ ਹਾਂ, ਇੱਕ ਤਰ੍ਹਾਂ ਦੀ ਜਿਹੜੀ ਭੇਡ ਚਾਲ ਆ ਕਿਤੇ ਨਾ ਕਿਤੇ ਉਹ ਹੁਣ ਮੈਨੂੰ ਲੱਗਦਾ ਬੰਦ ਹੋਊਗੀ ਤੇ ਹੋਣੀ ਵੀ ਚਾਹੀਦੀ ਆ, ਕਿਉਂਕਿ ਆਪਾਂ ਨੂੰ ਸੀਗਾ ਕਿ ਸ਼ਾਇਦ ਉਹ ਬੰਦਾ ਉੱਥੇ ਗਿਆ, ਜੇ ਉੱਥੇ ਹੀ ਨਾ ਮੈਂ ਪਹੁੰਚਿਆ ਤੇ ਮੇਰਾ ਸ਼ਾਇਦ ਰਿਸ਼ਤੇਦਾਰੀ 'ਚ ਨੱਕ ਥੱਲੇ ਹੋ ਜਾਊਗਾ। ਮੈਂ ਤਾਂ ਕਹਿੰਦਾ ਹੁੰਦਾ ਰਿਸ਼ਤੇਦਾਰੀ 'ਚ ਜਿਹੜਾ ਨੱਕ ਜਾਂ ਟੌਰ ਉਦੋਂ ਹੀ ਹੋਣੀ ਆ ਜਦੋਂ ਤੁਸੀਂ ਪੜ੍ਹ ਕੇ ਕਿਤੇ ਕਾਮਯਾਬ ਹੋ ਗਏ।
ਅੱਜ ਦੀ ਡੇਟ 'ਚ ਜਿੱਦਾਂ ਦੀਆਂ ਪੂਰੀ ਦੁਨੀਆ ਦੇ ਵਿੱਚ ਹੁਣ ਆਪਸ਼ਨਸ ਆ ਨਾ ਸਰ, ਯੂਰਪ ਪਹਿਲਾਂ ਹੀ ਚੱਲਦਾ ਆ। ਯੂਰਪ ਦੀਆਂ ਹਰ ਕੰਟਰੀ ਹਮੇਸ਼ਾ ਹੀ ਜਿਹੜੀ ਫੈਸਿਲਿਟੀ ਦੇ ਰਹੀ। ਸੋ ਮੈਂ ਤਾਂ ਕਹਾਂਗਾ ਸਰ, ਦੁਬਈ ਦੀ, ਯੂਰਪ ਨੂੰ ਛੱਡੋ, ਦੁਬਈ ਦੇ ਵਿੱਚ ਬਹੁਤ ਸਾਰੀਆਂ Universities ਨੇ। ਜੇ ਆਪਾਂ ਪੜ੍ਹਾਈ ਨੂੰ ਇਕੱਲੀ ਤਵੱਜੋ ਦੇਣੀ ਆ ਸਰ, Australia ਦੀ Universities ਨੇ, ਯੂਕੇ ਦੀਆਂ Universities ਨੇ ਆਲਰੇਡੀ ਬਹੁਤ ਵੱਡੇ ਵੱਡੇ ਕੈਂਪਸ ਖੋਲ੍ਹ ਦਿੱਤੇ ਆ। ਸੇਮ ਤੁਹਾਨੂੰ ਉਸੇ ਲੈਵਲ ਦੀ ਐਜੂਕੇਸ਼ਨ ਮਿਲਣੀ, ਪਹਿਲਾਂ ਪੂਰੀ ਦੁਨੀਆ ਖੁੱਲ੍ਹਣੀ ਆ ਕਿ ਪੜ੍ਹ ਕੇ ਤੁਸੀਂ ਜਿੱਥੇ ਮਰਜ਼ੀ ਸੈਟਲ ਹੋ ਸਕਦੇ ਆ। ਸੋ ਇਹ ਵੀ ਬਹੁਤ ਜ਼ਿਆਦਾ ਵਧੀਆ ਆਪਸ਼ਨਸ ਆ। ਬਾਕੀ ਯੂਰਪ ਦੀਆਂ ਸਰ, ਜਰਮਨੀ ਸਭ ਨੂੰ ਪਤਾ ਫ੍ਰੀ ਐਜੂਕੇਸ਼ਨ ਕੰਟਰੀ ਆ। ਜੇ ਮੈਨੂੰ ਉੱਥੇ ਦੀ ਲੈਂਗੁਏਜ ਆਉਂਦੀ ਆ, ਜੇ ਮੈਂ ਉੱਥੇ ਦਾ B two level test clear ਕਰ ਦਿੰਦਾ ਤੇ ਹਾਂ, ਜਰਮਨੀ ਦੇ ਜਿਹੜੇ ਯੂਰਪ ਦੇ ਥੋੜ੍ਹੇ ਬਹੁਤੇ ਸਰ ਜਿਹੜੇ ਪੰਗੇ ਤਾਂ ਜ਼ਰੂਰ ਹੈਗੇ ਕਿ ਐਮਬੈਸੀ ਦੀਆਂ ਅਪਾਇੰਟਮੈਂਟ ਦੇ, ਜਦੋਂ ਮੈਂ ਜਰਮਨ ਦੀ ਹੀ ਗੱਲ ਕਰ ਲਵਾਂ, ਬਟ ਹਾਂ, Post ਗ੍ਰੈਜੂਏਸ਼ਨ, ਗ੍ਰੈਜੂਏਸ਼ਨ ਇੰਡੀਆ ਤੋਂ ਕੀਤੀ ਤੇ ਵਨ ਆਫ ਦਾ ਜੇ ਮੈਂ ਬੈਸਟ ਕੰਟਰੀ ਹੈ ਹੀ ਜਰਮਨ ਆ। ਕਿਤੇ ਨਾ ਕਿਤੇ ਦਰਸ਼ਕ ਇਹ ਨਾ ਸਮਝਣ ਕਿ ਹੁਣ ਇਹਨਾਂ ਦਾ ਕੰਮ ਘਟ ਗਿਆ Canada ਕਰਕੇ ਤਾਂ ਯੂਰਪ ਕਰ ਰਹੇ ਆ, ਕਿਉਂਕਿ ਸਾਡਾ ਕੰਮ ਆ ਬੇਸਿਕਲੀ ਐਜ਼ ਏ, ਮੈਂ ਤਾਂ ਹਮੇਸ਼ਾ ਆਪਣੇ ਆਪ ਨੂੰ ਏਜੰਟ ਨਾਲੋਂ ਤਾਂ ਕਹਿੰਦੇ ਸਾਰੇ ਏਜੰਟ ਹੀ ਹੈ, ਕਰੀਅਰ ਕੰਸਲਟੈਂਟ ਮੈਂ ਤਾਂ ਆਪਣੇ ਆਪ ਨੂੰ ਕਹਾਉਂਦਾ ਕਿ ਯਾਰ ਬੱਚਿਆਂ ਨੂੰ ਜੇ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਅਸੀਂ ਰਾਹ ਪਾ ਸਕੀਏ, ਉਹਨਾਂ ਨੂੰ ਇੱਕ ਵਿਜ਼ਨ ਦੇ ਸਕੀਏ, ਬੇਟਾ ਆਹ ਵੀ ਆਪਸ਼ਨ ਹੈਗੀ ਆ, ਆਹ ਵੀ ਆਪਸ਼ਨ ਹੈਗੀ, ਇਕੱਲਾ ਆਹੀ ਨਹੀਂ ਹੈਗੀ, ਕਿਤੇ ਉੱਥੇ ਹੈਗੀ ਆ। ਕਿਉਂਕਿ ਨਾ ਸਿੰਪਲ ਜਿਹੀ ਗੱਲ ਦੱਸਾਂ, ਹੈਗਾ ਤਾਂ ਮੈਂ ਵੀ ਦੁਕਾਨਦਾਰ ਆ, ਸਾਹਮਣੇ ਵਾਲਾ ਦੁਕਾਨ ਬੰਦਾ ਜਦੋਂ ਕੋਈ ਵੀ ਕਿਸੇ ਤੋਂ ਚੀਜ਼ ਲੈਣ ਜਾਂਦਾ ਨਾ, ਜੇ ਬੰਦਾ ਕੋਈ ਜੀਨ ਲੈਣ ਗਿਆ, ਮੇਰੇ ਵਰਗਾ ਉਹਨੂੰ ਪੈਂਟ ਦਿਖਾਈ ਜਾਂਦਾ ਜਾਂ ਕੋਈ ਹੋਰ ਚੀਜ਼ ਦਿਖਾਈ ਜਾਂਦਾ, ਸੂਟ ਦਿਖਾਈ, ਉਹਨੂੰ ਕਹਿਣਾ ਨਹੀਂ ਯਾਰ ਜੀਨ ਦਿਖਾ, ਠੀਕ ਆ, ਅਸੀਂ ਤਾਂ ਉਹੀ ਲੈਣੀ ਆ। ਤੇ ਸਾਨੂੰ ਵੀ ਪਤਾ ਕਿ ਬੱਚਾ ਕੀ ਸੁਣਨਾ ਚਾਹੁੰਦਾ, ਬਟ ਇਸ ਵੇਲੇ ਉਹ ਸਮਾਂ ਹੈਗਾ ਵਾ, ਸਾਨੂੰ ਵੀ ਪਤਾ ਇਸ ਵੇਲੇ ਪੇਰੈਂਟਸ ਜਦੋਂ ਬੜੇ ਔਖੇ ਹੋ ਕੇ ਲੱਖਾਂ ਰੁਪਇਆ ਲਾ ਕੇ ਬੱਚੇ ਨੂੰ ਭੇਜਦੇ ਆ, ਪਰ ਜਦੋਂ ਸਰ ਉਹ ਪੈਸੇ ਜਦੋਂ ਰਿਟਰਨ ਨਹੀਂ ਆਉਂਦੇ ਸਰ, ਉਹ ਐਂਡ ਆਫ ਦਾ ਡੇ ਨੁਕਸਾਨ ਸਾਡੀ ਕਮਿਊਨਿਟੀ ਦਾ ਹੀ ਆ, ਐਂਡ ਆਫ ਦਾ ਡੇ ਨੁਕਸਾਨ ਸਾਡਾ ਹੀ ਆ, ਕਿਉਂਕਿ ਜੇ ਉਹ ਬੱਚੇ ਖੁਸ਼ ਹੋਣਗੇ ਤਾਂ ਹੀ ਅੱਗੇ ਰੈਫਰੈਂਸ ਆਉਣਗੇ ਨਾ ਸਾਰੀਆਂ ਚੀਜ਼ਾਂ ਦੀਆਂ। ਸੋ ਇਸ ਲਈ ਮੈਂ ਦੁਬਾਰਾ ਕਹੂੰਗਾ, ਕੰਟਰੀ ਕੋਈ ਮਾੜੀ ਚੰਗੀ ਨਹੀਂ ਹੈਗੀ, ਮੈਟਰ ਕਰਦਾ ਤੁਹਾਡਾ ਡਿਸੀਜਨ ਕਿ ਤੁਹਾਡੀ ਪ੍ਰਾਇਓਰਿਟੀ ਕੀ ਹੈਗੀ ਆ। ਤੁਹਾਡੀ ਪ੍ਰਾਇਓਰਿਟੀ ਜੇ ਤਾਂ ਐਜੂਕੇਸ਼ਨ ਹੈਗੀ ਆ ਤੇ ਮੈਂ ਸੱਚੀ ਗੱਲ ਦੱਸਾਂ ਬੇਟਾ, ਯੂਰਪ ਬਹੁਤ ਜ਼ਿਆਦਾ ਵਧੀਆ ਡੈਸਟੀਨੇਸ਼ਨ ਹੈਗੀ ਆ। ਹਾਂ, ਜੇ Canada ਜਾਣਾ ਹੀ ਆ, ਡਬਲ ਜੀ ਆਈ ਸੀ ਦੇ ਕੇ ਵੀ ਜਾਣ ਨੂੰ ਤੁਸੀਂ ਤਿਆਰ ਹੈਗੇ ਆ, ਚਾਹੇ ਤੁਹਾਡੀ ਤੁਹਾਨੂੰ ਆ ਜਾਣੀ ਸਾਰਾ ਕੁਝ, ਕੋਰਸ ਨਾਲ ਕੰਪਰੋਮਾਈਜ਼ ਨਾ ਕਰਿਓ, ਕਿਉਂਕਿ ਉਹ ਸਮਾਂ ਲੰਘ ਚੁੱਕਾ ਵਾ ਕਿ ਇੱਕ ਵਾਰੀ ਆਪਾਂ ਨੂੰ ਹੁੰਦਾ ਸੀ Canada ਦਾ ਵੀਜ਼ਾ ਲੱਗਿਆ, ਬੱਚਾ ਸੈੱਟ ਹੀ ਹੈਗਾ। ਦੇਖੋ ਕਿੱਦਾਂ ਦੀਆਂ ਵੀਡੀਓਜ਼ ਆ ਰਹੀਆਂ, ਲਾਈਨਾਂ ਲੱਗੀਆਂ ਦੀਆਂ।
ਲਾਈਨ। ਤੀਰਥ ਜੀ, ਮੈਂ ਇੱਕ ਚੀਜ਼ ਸੋਚਦਾ ਸੀ, Canada 'ਚ ਇਸ ਕਰਕੇ ਵੀ ਵਿਦਿਆਰਥੀ ਜ਼ਿਆਦਾ ਜਾਂਦੇ ਆ, Canada ਜਾਂ Australia ਜਾਂ ਯੂਕੇ, ਕਿ ਪੜ੍ਹਾਈ ਦੇ ਨਾਲ ਨਾਲ ਖਰਚਾ ਨਿਕਲ ਜਾਂਦਾ ਹੈ। ਪੜ੍ਹਾਈ ਪਰ ਮਹਿੰਗੀ ਕਰਤੀ ਇਹਨਾਂ ਮੁਲਕਾਂ ਨੇ, ਪਰ ਪਰ ਯੂਰਪ 'ਚ ਯੂਰਪ 'ਚ ਕੀ ਖਰਚਾ ਨਿਕਲਦਾ ਵਿਦਿਆਰਥੀ?
ਸਰ, ਖਰਚਾ ਨਿਕਲਦਾ, PR ਦੀਆਂ ਆਪਸ਼ਨਸ ਸਰ ਬਿਲਕੁਲ ਨਿਕਲਦਾ। ਸਿਰਫ ਯੂਰਪ 'ਚ ਸਭ ਤੋਂ ਵੱਡਾ ਇੱਕ ਬੈਰੀਅਰ ਹੈਗਾ, ਲੈਂਗੁਏਜ ਬੈਰੀਅਰ ਆ। ਯੂਰਪ ਜਿਹੜੀ ਕੰਟਰੀ ਹੈ ਨਾ ਸਰ, ਉਹ ਹਮੇਸ਼ਾ ਆਪਣੀ ਲੈਂਗੁਏਜ ਨੂੰ ਪਹਿਲ ਦਿੰਦੇ ਆ, ਚਾਹੇ ਇਟਲੀ ਹੋਵੇ, ਚਾਹੇ ਮੈਂ ਕਹਿੰਦਾ ਜਰਮਨੀ ਹੋਵੇ, ਕੋਈ ਵੀ ਕੰਟਰੀ ਲਾ ਲਓ, ਉਹ ਆਪਣੀ ਲੈਂਗੁਏਜ ਨੂੰ ਪਹਿਲ ਪਹਿਲ ਦਿੰਦੇ ਆ।
ਜੀ।
ਤੇ ਜਦੋਂ ਆਪਾਂ ਉਹਨਾਂ ਦੀ ਲੈਂਗੁਏਜ ਨਾਲ ਯੂਜ਼ ਟੂ ਹੋ ਜਾਂਦੇ ਆ ਤੇ ਡੈਫੀਨੇਟਲੀ ਯੈਸ, ਤੁਸੀਂ ਆਪਣਾ ਜੋ ਤੁਹਾਨੂੰ ਬਿਲਕੁਲ ਦੂਸਰੇ ਕੰਟਰੀ 'ਚ ਆਪਸ਼ਨਸ ਹੈਗੀਆਂ ਵਾ ਤੇ ਤੁਹਾਨੂੰ ਸੇਮ ਇੱਥੇ ਆਪਸ਼ਨਸ ਮਿਲਦੀਆਂ, ਫੈਸਿਲਿਟੀ ਮਿਲਦੀਆਂ, ਪੀਆਰਸ ਦੇ ਰਾਈਟਸ ਮਿਲਦੇ ਆ। ਪੰਜ ਸਾਲ ਜੇ ਤੁਸੀਂ ਕਿਸੇ ਵੀ ਯੂਰਪ 'ਚ Work Permit ਤੇ ਰਹਿ ਜਾਂਦੇ ਤਾਂ ਤੁਹਾਨੂੰ ਸਿੱਧੀ ਉੱਥੇ ਦੀ PR ਲਈ ਵੀ ਤੁਸੀਂ ਜਿਹੜੇ ਕੀ ਆ ਐਲੀਜੀਬਲ ਹੋ ਜਾਂਦੇ ਆ। ਸੋ ਪੋਸੀਬਲ ਸਾਰੀਆਂ ਕੁਝ ਹੈਗੀਆਂ
ਉਂਝ ਜਿੱਦਾਂ ਜਿੱਦਾਂ Canada ਸਾਡੇ ਬੱਚੇ ਜਾਂਦੇ ਨੇ ਹੌਸਪਿਟੈਲਿਟੀ ਲਈ, ਮੈਂ ਦੇਖਿਆ ਹੌਸਪਿਟੈਲਿਟੀ ਲਈ ਦੁਬਈ ਬੜਾ ਅੱਛਾ ਹੈ, ਸਵਿਟਜ਼ਰਲੈਂਡ ਤਾਂ ਜਾਣਿਆ ਹੀ ਜਾਂਦਾ ਹੌਸਪਿਟੈਲਿਟੀ ਲਈ, ਫਿਨਲੈਂਡ ਹੋ ਗਏ, ਆਸਟਰੀਆ, ਬਹੁਤ ਸਾਰੀਆਂ ਕੰਟਰੀਜ਼ ਨੇ।
ਸਰ। ਕਿਸੇ ਦਿਨ ਨਾ ਮੈਂ ਚਾਹੂੰਗਾ ਕਿ ਆਪਾਂ ਦੁਬਈ ਤੇ ਵੀ ਐਕਸਪਲੇਨ ਕਰੀਏ ਤੇ ਬਾਕੀ ਬੱਚਿਆਂ ਦਾ ਪਰਸਨਲ ਡਿਸੀਜਨ ਆ, ਮੈਂ ਨਹੀਂ ਕਹਿੰਦਾ ਕਿ ਦੁਬਈ ਜਾਓ ਉੱਥੇ ਪੜ੍ਹਨ।
ਸਰ, ਸਾਰੀਆਂ Universities ਮਾੜਾ ਸਰਚ ਤਾਂ ਮਾਰ ਕੇ ਦੇਖੂੰਗਾ, ਮੈਂ ਸਟੂਡੈਂਟ ਨੂੰ ਕਹੂੰਗਾ ਕਿ ਦੁਬਈ ਦੇ ਵਿੱਚ most of the universities U K ਦੀਆਂ, Australia ਦੀਆਂ ਨੇ ਕੈਂਪਸ ਆਪਣੇ ਉੱਥੇ ਖੋਲ੍ਹ ਦਿੱਤੇ ਆ, ਤੇ ਜਿਹਦਾ ਕਿ ਬਹੁਤ ਵੱਡਾ ਫਾਇਦਾ ਵਾ। ਇੱਕ ਵਾਰੀ ਤੁਸੀਂ ਉੱਥੇ ਕਰਕੇ ਆਪਣੀ ਡਿਗਰੀ ਲੈ ਕੇ ਪੂਰੀ ਦੁਨੀਆ ਨੇ ਵੈਲਿਡ ਆ। ਤੇ ਸਰ, ਜੇ ਮੈਂ ਕਹੂੰਗਾ ਨਾ, ਅੱਜ ਇੱਥੇ ਮੈਂ ਵੀ ਆ ਨੌਨ ਸਟਾਪ ਗੱਲਾਂ ਕਰਦਾ ਰਹਿੰਦਾ, ਕਿਉਂ? ਗੱਲ ਕੀ ਐਂਡ ਆਫ ਦਾ ਡੇ ਪੜ੍ਹਾਈ ਆ। ਮੈਂ ਤਾਂ ਬੱਚਿਆਂ ਨੂੰ ਕਈ ਵਾਰੀ ਐਗਜ਼ਾਮਪਲ ਦਿੰਦਾ, ਹੜ੍ਹ ਆ ਜਾਂਦੇ ਆ, ਤੂਫਾਨ ਆ ਜਾਂਦਾ, ਸਭ ਕੁਝ ਰੁੜ ਜਾਂਦਾ, ਘਾਟੇ ਪੈ ਜਾਂਦੇ ਬਿਜ਼ਨਸ ਦੇ ਵਿੱਚ, ਬਟ ਇੱਕ ਚੀਜ਼ ਕਦੀ ਨਹੀਂ ਘਟਦੀ, ਪਤਾ ਕੀ? ਤੁਹਾਡੀ ਜਿਹੜੀ ਕਮਾਈ ਕੀਤੀ ਹੋਈ ਐਜੂਕੇਸ਼ਨ। ਐਜੂਕੇਸ਼ਨ ਨਹੀਂ ਕਦੀ ਘਟਦੀ। ਪੈਸਾ ਬੈਂਕਾਂ 'ਚ ਘਟਦਾ ਵੱਧਦਾ ਰਹਿੰਦਾ, ਜਾਇਦਾਦਾਂ ਘਟਦੀਆਂ ਵੱਧਦੀਆਂ ਰਹਿੰਦੀਆਂ, ਨੁਕਸਾਨ ਹੁੰਦੇ ਆ, ਫਾਇਦੇ ਹੁੰਦੇ ਆ, ਪਰ ਐਜੂਕੇਸ਼ਨ, ਹਾਂ ਸਰ, ਕਿਤੇ ਨਾ ਕਿਤੇ ਨਾ ਇਹ ਬਹੁਤ ਵੱਡਾ ਇਸ ਵੇਲੇ ਜਿਹੜਾ ਕੀ ਹੈਗਾ, ਮੈਂ ਤਾਂ ਕਹੂੰਗਾ ਕਿ ਖਾਸ ਤੌਰ ਤੇ Canada ਦੇ ਵਿੱਚ ਮੈਂ ਵੀ ਬੱਚਾ ਬਹੁਤ ਭੇਜਿਆ ਡਿਪਲੋਮੇ।
ਐਜੂਕੇਸ਼ਨ ਨਾ ਘਟੇ ਨਾ ਵਧੇ, ਜਿਹੜੀ ਡਿਗਰੀ ਲੈ ਲਈ ਉਵੇਂ ਹੀ ਰਹਿਣੀ ਹੈ।
ਸਰ, ਮੈਂ ਇੱਥੋਂ ਬੱਚਾ ਡਿਗਰੀਆਂ ਐਡਵਾਂਸ ਡਿਪਲੋਮੇ 'ਚ ਭੇਜਿਆ, ਐਸੋਸੀਏਟ ਡਿਗਰੀਆਂ 'ਚ ਭੇਜਿਆ, ਪਰ ਪਤਾ ਉਹ ਜਾ ਕੇ ਫਿਰ ਕੋਰਸ ਚੇਂਜ ਕਰ ਲੈਂਦਾ ਕਿ ਮੇਰਾ ਤਾਂ ਮਾਮਾ ਉੱਥੇ ਰਹਿੰਦਾ, ਮੇਰਾ ਤਾਂ ਮਾਸੜ ਉੱਥੇ ਰਹਿੰਦਾ। ਪਰ ਇਹ ਚੀਜ਼ਾਂ ਨੇ ਬੱਚਿਆਂ ਦਾ ਲੌਂਗ ਟਰਮ ਦੇ ਵਿੱਚ ਬਹੁਤ ਨੁਕਸਾਨ ਵੀ ਕੀਤਾ। ਪਰ ਜਦੋਂ ਤੱਕ ਬੱਚੇ ਨੂੰ ਪਤਾ ਲੱਗਦਾ ਤੂੰ ਕਹਿੰਦੇ ਨਾ ਉਹ ਬੇ ਕਹਿੰਦੇ ਨਾ ਉਹ ਬੇਲਣੇ ਚੋਂ ਗੰਨੇ ਪੀਸਣ ਵਾਲਾ ਬੇਲਣਾ ਨਹੀਂ ਹੁੰਦਾ, ਗੰਨਾ ਜਿਹੜਾ ਜੂਸ ਨਿਕਲਦਾ, ਉਹ ਕਹਿੰਦੇ ਬੇਲਣੇ 'ਚ ਇੱਕ ਵਾਰੀ ਗੰਨਾ ਗਿਆ ਤਾਂ ਉਹ ਫਿਰ ਖਿੱਚ ਹੀ ਲੈਂਦਾ।
ਤਦ ਤੱਕ ਦੇਰ ਹੋ ਚੁੱਕੀ।
ਪਰ ਜਦੋਂ ਤੱਕ ਬੱਚਾ ਡਿਸੀਜਨ ਲੈ ਲੈਂਦਾ ਵਾ, ਪਹਿਲੋਂ ਤਾਂ ਇਨਫਲੂਐਂਸ ਹੋਇਆ ਹੁੰਦਾ ਕਿ ਹਾਏ Canada, ਆਹ ਬੰਦਾ ਮੈਨੂੰ ਸਹੀ ਸਲਾਹ ਦੇ ਰਿਹਾ। ਮੈਂ ਤਾਂ ਹਮੇਸ਼ਾ ਜ਼ਿੰਦਗੀ 'ਚ ਕਹਿੰਦਾ, ਤੁਹਾਡਾ ਸਲਾਹਕਾਰ ਕੌਣ ਆ? ਉਹ ਜਦੋਂ ਕਿਤੇ ਇੱਕ ਸਲਾਹ ਲੈਂਦਾ ਕਿ ਉਹਨੂੰ ਗੰਨੇ 'ਚ, ਉਹ ਜਦੋਂ ਮਸ਼ੀਨ 'ਚ ਗੰਨਾ ਉਹ ਫਿਰ ਖਿੱਚਿਆ ਹੀ ਤੁਰਿਆ ਜਾਂਦਾ, ਫਿਰ ਉਹਦੇ ਕੋਲ ਪਿੱਛੇ ਆਉਣ ਦੀ ਆਪਸ਼ਨ ਨਹੀਂ ਬਚਦੀ। ਸੋ ਇਸ ਵੇਲੇ ਕਿਸੇ ਵੀ ਕੋਈ ਵੀ ਕੰਟਰੀ ਹੋਵੇ, ਵੀਜ਼ੇ ਨਾਲੋਂ ਉੱਪਰ ਉੱਠ ਕੇ ਲੌਂਗ ਟਰਮ ਰਿਸਰਚ ਕਰਕੇ, ਇਹ ਨਹੀਂ ਕਿ ਫਲਾਣਾ ਬੰਦਾ ਉੱਥੇ ਕਹਿੰਦਾ ਕੋਈ ਨਹੀਂ ਆ ਜਾ, ਮੈਂ ਤੇਰਾ ਬੱਚਾ ਸਾਂਭ ਲੂੰਗਾ। ਸਾਰੀ ਦੁਨੀਆ ਖੁੱਲ੍ਹੀ ਪਈ ਆ, ਸਾਰੇ ਦੁਨੀਆ 'ਚ ਮੈਂ ਤਾਂ ਕਹਿੰਦਾ ਕਿਉਂਕਿ ਪੰਜਾਬੀ ਭਰੇ ਪਏ ਆ ਸਾਰੇ ਪਾਸੇ, ਮੈਂ ਤਾਂ ਕਹਿੰਦਾ ਸਭ ਕੁਝ ਹੋ ਜਾਣਾ। ਬਟ ਇੱਕ ਵਾਰੀ ਡੀਪ ਰਿਸਰਚ ਕਰਕੇ ਜਾਓ ਜੇ ਤੁਸੀਂ ਆਪਣੇ ਬੱਚੇ ਬਾਹਰ ਭੇਜਣੇ ਆ। ਤੇ ਯੈਸ, ਉਹ ਸਮਾਂ ਜਿਹੜਾ ਕੀ ਹੈ ਸਟ੍ਰਿਕਟਲੀ ਆ ਚੁੱਕਾ। ਤੇ ਇੱਕ ਵਾਰੀ ਮੈਂ ਦੁਬਾਰਾ ਕਹੂੰਗਾ, ਜ਼ਮੀਨਾਂ ਨਾ ਵੇਚਿਓ, ਆ ਨੋਟ ਡਾਊਨ ਕਰ ਲਓ, ਕਿਉਂਕਿ ਆਉਣ ਵਾਲੇ ਪੰਜ ਸੱਤ ਦਸ ਸਾਲਾਂ ਦੇ ਵਿੱਚ ਨਾ ਜਿਹੜੀ ਇੱਕ ਵਾਰੀ ਜ਼ਮੀਨ ਵਿਕ ਗਈ ਦੁਬਾਰਾ ਲਈ ਨਹੀਂ ਜਾਣੀ, ਕਿਉਂਕਿ ਇੱਥੇ ਵੀ ਇਸ ਵੇਲੇ ਪੂਰਾ ਤਰੱਕੀ ਦਾ ਸਰ ਵਾਹ ਲੱਗਾ ਹੋਇਆ ਵਾ, ਇਹਦੇ 'ਚ ਵੀ ਕੋਈ ਡਾਊਟ ਨਹੀਂ ਹੈਗਾ। ਸੋ ਮੈਂ ਉਹ ਸਲਾਹ ਦੇ ਰਿਹਾ ਜੋ ਮੈਂ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ ਸਲਾਹ ਦੇਵਾਂ। ਤੁਸੀਂ ਵੀ ਸਾਰੇ ਸਾਡੇ ਕਰ ਤੁਹਾਡੇ ਕਰਕੇ ਅਸੀਂ ਐਗਜ਼ਿਸਟ ਕਰਦੇ ਹਾਂ। ਸੋ ਬਾਹਰ ਜਾਓ, ਬਿਲਕੁਲ ਜਾਓ, ਪਰ ਆਉਣ ਵਾਲੇ ਪੰਜ ਸਾਲਾਂ ਦਾ ਪਹਿਲੇ ਰੋਡ ਮੈਪ ਬਣਾ ਕੇ ਤਿਆਰ ਜਾਓ, ਕਿਉਂਕਿ ਬੱਚਿਆਂ ਨੇ ਤਾਂ ਕਹਿਣਾ ਹੀ ਆ ਬਾਹਰ ਜਾਣਾ, ਅਸੀਂ ਹੁਣੀ ਜਾਣਾ, ਪਰ end of the day parents ਦਾ ਫਰਜ਼ ਬਣਦਾ ਉਹਨਾਂ ਨੂੰ ਬਿਠਾ ਕੇ ਉਹਨਾਂ ਦੇ ਫਾਇਦੇ ਨੁਕਸਾਨ ਦੱਸੇ ਜਾਣੇ, ਕਿੱਦਾਂ ਦੇ ਚੈਲੰਜਸ ਹੋਣੇ ਉਹ ਦੱਸੇ ਜਾਣ, ਬੱਚੇ ਅਵੇਅਰ ਹੋਣ, ਅਪਡੇਟ ਹੋਣ। ਚਲੋ ਗੱਲ ਮੈਂ ਇੱਥੇ ਅੱਜ ਕਹਿ ਦੇਵਾਂ, Canada 'ਚ ਵੀਡੀਓਜ਼ ਆਉਂਦੀਆਂ, ਜਦੋਂ ਕੋਈ ਰਿਸੈਪਸ਼ਨ ਦੀ Job, ਸਿਕਿਉਰਿਟੀ ਦੀ Job ਖੁੱਲ੍ਹਦੀ ਆ, ਲਾਈਨਾਂ ਲੱਗ ਜਾਂਦੀਆਂ, ਪਰ ਕਦੇ ਵੀ ਉਸ Job ਤੇ ਲਾਈਨ ਲੱਗੀ ਨਹੀਂ ਕਦੀ ਕਿਸੇ ਨੇ ਦੇਖੀ ਹੋਣੀ ਜਿੱਥੇ ਕਿ ਮੈਨੇਜਮੈਂਟ ਸਕਿੱਲ ਵਾਲਾ ਬੰਦਾ, ਇੰਜੀਨੀਅਰਿੰਗ ਵਾਲਾ ਬੰਦੇ ਦੀ ਕਿਸੇ ਸਕਿੱਲ ਵਾਲੇ ਹੋਏ, ਉੱਥੇ ਲਾਈਨ ਨਹੀਂ ਲੱਗਦੀ, ਉੱਥੇ ਘਰੋਂ ਬੁਲਾ ਕੇ ਲੈ ਕੇ ਜਾਂਦੇ, ਭਰਾ ਆ ਜਾ ਸਾਡੇ ਕੋਲ ਤੇ ਸਾਨੂੰ ਬੰਦੇ ਦੀ ਲੋੜ ਆ। ਸੋ ਉਸ ਚੀਜ਼ ਤੇ ਥੋੜ੍ਹਾ ਜਿਹਾ ਜ਼ਰੂਰ ਫੋਕਸ ਕਰ ਲਓ। ਹਾਂ, ਪੈਸੇ ਕਮਾਈ ਲੈਣੇ ਆ, Part time ਵੀ ਫੁੱਲ Time ਵੀ, ਤੁਹਾਡਾ Time ਆਉਣਾ ਹੀ ਆਉਣਾ। ਮੈਂ ਫਿਰ ਕਹੂੰਗਾ ਐਜੂਕੇਸ਼ਨ ਨੂੰ ਪ੍ਰਾਇਓਰਿਟੀ ਦੇ ਲਓ ਤੇ ਸਿਰੇ ਲੱਗ ਜਾਓਗੇ। ਜਿਹੜੇ ਸੁਪਨੇ ਸੋਚੇ ਹੋਏ ਆਉਣ ਵਾਲੇ ਕੰਪੀਟੀਟਿਵ ਜਿਹੜੇ ਕੀ ਆ ਦਿਨਾਂ ਦੇ ਵਿੱਚ ਤਾਂ ਹੀ ਪੂਰੇ ਹੋਣਗੇ, ਜਿੱਦਾਂ ਦਾ ਹੁਣ ਕੰਪੀਟੀਟਿਵ ਯੁੱਗ ਆ ਰਿਹਾ, ਕਿਉਂਕਿ ਅੱਗੇ ਸੀ ਟਾਵਾਂ ਟਾਵਾਂ Canada, ਹੁਣ ਤਾਂ ਸਰ ਹਰ ਘਰ ਚੋਂ Canada ਸਾਰੇ ਚਲੇ ਗਏ ਆ।
ਤਾਂ ਹੀ ਪੂਰੇ ਹੋਣਗੇ ਜੇ ਆਪਾਂ ਸਹੀ ਡਿਸੀਜਨ ਪਹਿਲੇ ਦਿਨ ਲਏ ਹੋਣਗੇ ਸਰ।
ਬਿਲਕੁਲ ਠੀਕ ਹੈ ਜੀ। So thank you so much. Tirath Singh Pinnacle ਸਾਡੇ ਨਾਲ ਮੌਜੂਦ ਸੀ। ਬੜੀ ਇੰਪੋਰਟੈਂਟ ਡਿਸਕਸ਼ਨ ਤੀਰਥ ਜੀ ਦੇ ਨਾਲ ਹੋਈ ਹੈ। ਮੈਂ ਉਮੀਦ ਕਰਦਾ ਕਿ ਸਾਡੇ ਵਿਦਿਆਰਥੀ ਬਹੁਤ ਗੰਭੀਰਤਾ ਦੇ ਨਾਲ ਤੀਰਥ ਜੀ ਦੀਆਂ ਗੱਲਾਂ ਨੂੰ ਸੁਣਨਗੇ, ਸਮਝਣਗੇ, ਅਮਲ ਕਰਨਗੇ। ਕਲੈਰਿਟੀ ਚਾਹੀਦੀ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਫੋਨ ਕਰੋ। Thank you sir.